ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ। ਇੱਕ ਵਾਰ ਫਿਰ ਤੋਂ ਸਵਾਗਤ ਹੈ ਸਾਡੇ YouTube channel Mr and Mrs Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਤੁਸੀਂ ਵੀ ਸੋਚਦੇ ਹੋਣੇ ਆ ਵੀ ਖਿੰਡੇ ਮਿਸਰੇ ਜੇ ਕਿੱਧਰ ਨੂੰ ਚੱਲੇ ਨੇ ਸਵੇਰੇ ਗੱਡੀ ਦੇ ਵਿੱਚ, ਤੇ ਆਪਾਂ ਚੱਲੇ ਆ ਭਾਈ ਸ਼ਰਨ ਦੇ ਘਰੇ ਨਹਾਉਣ ਦੇ ਲਈ, ਕਿਉਂਕਿ ਕੱਲ ਦਾ ਪਾਣੀ ਦਾ ਇੰਨਾ ਝੰਜਟ ਪਿਆ ਪਿਆ ਤੇ ਪਤਾ ਨਹੀਂ ਮਤਲਬ ਕੀ ਪ੍ਰੋਬਲਮ ਜੀ ਆਈ ਆ, ਟੈਂਕੀ ਦੇ ਵਿੱਚ ਬਹੁਤ ਗੰਦਾ ਪਾਣੀ ਆ ਰਿਹਾ ਸੀਗਾ ਤੇ ਨਾ ਪੀਣ ਯੋਗ ਸੀ ਉਹ, ਨਾ ਨਹਾਉਣ ਯੋਗ, ਵਰਤਣ ਯੋਗ ਹੈ ਹੀ ਉਹ ਨਹੀਂ ਸੀ। ਤੇ ਜਾਨੂੰ ਫਿਰ ਮੋਟਰ ਕੱਢੀ, ਕਹਿੰਦੇ 5 ਕੁ ਕੀ ਹੁੰਦੀ ਆ ਫੁੱਟ, 5 ਕੁ ਫੁੱਟ ਸੀਗੀ ਜਿਹੜੀ ਮੋਟਰ, ਉਹ ਪਾਣੀ ਦੇ ਵਿੱਚ ਸੀਗੀ। ਤੇ ਹੁਣ ਆਪਾਂ ਥੋੜਾ ਡੂੰਘਾ ਕੀਤਾ, 130 ਕਰਤੀ। ਹੁਣ ਕੱਲ ਦੀ ਮੋਟਰ ਮੂਟਰ ਆਈ ਤੇ ਰਾਤ ਵੀ ਹਨੇਰਾ ਹੋ ਗਿਆ, ਪਾਣੀ ਆਇਆ ਨਹੀਂ ਹੈਗਾ ਹਜੇ। ਤੇ ਹੁਣ ਫੇਰ ਦੁਬਾਰਾ ਤੋਂ ਲੱਗੇ ਹੋਏ ਨੇ ਕਰਨ, ਪਤਾ ਨਹੀਂ ਕਿੰਨੇ ਵਜੇ ਤੱਕ ਸਟਾਰਟ ਹੋਊਗੀ। ਤੇ ਅਸੀਂ ਸੋਚਿਆ ਕਿ ਚਲੋ ਨਹਾ ਤਾਂ ਆਈਏ ਆਪਾਂ ਪਹਿਲਾਂ ਉੱਧਰ ਚੱਲ ਕੇ, ਕਿਉਂਕਿ ਕੱਲ ਵੀ ਅਸੀਂ ਉੱਧਰ ਹੀ ਨਹਾਉਣ ਗਏ ਸੀਗੇ। ਔਰ ਸੋ ਚਲੋ ਜੀ, ਨਹਾ ਕੇ ਫਰੈਸ਼ ਅਪ ਜੇ ਹੋ ਕੇ ਫੇਰ ਕਿਸੇ ਕੰਮ ਨੂੰ ਵੀ ਜੀ ਕਰਦਾ ਆ। ਹੁਣ ਇੱਕਣ ਤਾਂ ਬਸ ਸੁਸਤੀ ਜੀ ਮਾਰੀ ਜਾਂਦੀ ਆ। ਤੇ ਦੇਖਦੇ ਆ ਅੱਜ ਕਦੋਂ ਤੱਕ ਚੱਲ ਪਊਗੀ। ਇੱਕ ਮੈਂ ਤੁਹਾਨੂੰ ਆ ਕੇ ਦਿਖਾਉਣੀ ਆ, ਜਿਹੜਾ ਆਪਣਾ ਮੋਟਰ ਦਾ ਮਤਲਬ ਬੋਰ ਵਾਲੀ ਜਗ੍ਹਾ ਹੁੰਦੀ ਆ, ਉਹ ਸਾਰੀ ਸ਼ੋਰੂਮ ਦੇ ਅੰਦਰ ਆ ਗਈ ਆ। ਤੇ ਨਹੀਂ ਤਾਂ ਸਾਨੂੰ ਇਹ ਸੀ ਕਿ ਬੋਰ ਦੁਬਾਰਾ ਕਰਾਉਣਾ ਪਊਗਾ, ਪਰ ਬੋਰ ਉਹਦੇ ਵਿੱਚ ਹੁਣ ਮੋਟਰ ਪਾ ਕੇ ਚਲਾ ਕੇ ਦੇਖਦੇ ਆ। ਫਿਰ ਮਤਲਬ 130 ਫੁੱਟ ਹੇਠਾਂ ਡੂੰਘੀ ਹੋਰ ਕਰਤੀ ਹਨਾ, ਫਿਰ ਉਹਦੇ ਲਈ ਬੋਰ ਦੀ ਲੋੜ ਨਹੀਂ ਹੁੰਦੀ ਹੈਗੀ ਹੇਠਾਂ, ਹੇਠਾਂ ਤਾਂ ਪਾਣੀ ਹੋਊ ਉਕਣੇ ਹਨਾ। 130 ਫੁੱਟ ਹੇਠਾਂ ਸਿੱਟਤੀ ਮੋਟਰ। ਹੇ ਭਗਵਾਨ ਚੱਲ ਪਵੇ, ਕਿਉਂਕਿ ਕੱਲ ਦੇ ਅਸੀਂ ਬਹੁਤ ਔਖੇ ਆ ਪਾਣੀ ਤੋਂ। ਹੇਠਾਂ ਆਪਾਂ ਬੜਾ ਟੈਂਕ ਭਰ ਕੇ ਰੱਖਿਆ ਆਪਣਾ ਆਈਆਂ ਜੋ, ਤੇ ਉਹ ਤੋਂ ਬਾਲਟੀਆਂ ਨਾਲ ਫਿਰ ਉੱਪਰ ਜਾਂਦਾ ਪਾਣੀ ਮਾੜਾ ਮੋਟਾ ਭਾਂਡੇ ਭੁੰਡੇ ਧੋਣ ਦੇ ਲਈ। ਚਲੋ ਹੁਣ ਮਿਲਦੇ ਆ ਤੁਹਾਨੂੰ ਫਰੈਸ਼ ਅਪ ਜੇ ਹੋ ਕੇ। ਲਓ ਵੀ ਨਹਾ ਕੇ ਆਪਾਂ ਚੱਲੇ ਵਾਪਸ ਸੋਹਣੇ ਸੋਹਣੇ ਬਣ ਕੇ, ਤੇ ਜਾ ਕੇ ਹੋਈਏ ਰੈਡੀ ਸ਼ੈਡੀ ਜੇ, ਸਨ ਕਰੀਮ ਲਗਾ ਕੇ ਬਸ ਆਪਾਂ ਰੈਡੀ ਆ। ਥੋੜੇ ਜੇ ਵਾਲ ਸਿੱਧੇ ਪੁੱਠੇ ਜੇ ਕਰੀਏ ਤੇ ਫਿਰ ਦੇਖਦੇ ਆ। ਹੁਣ ਰੋਟੀ ਦੀ ਭੁੱਖ ਮਰ ਗਈ, ਕਿਉਂਕਿ ਚਾਹ ਦਾ ਬੜਾ ਸਾਰਾ ਕੱਪ ਪੀ ਲਿਆ ਆਪਾਂ ਨੇ। ਇੱਧਰ ਹੀ ਜਾ ਕੇ ਦੇ। ਤੁਸੀਂ ਰੋਟੀ ਖਾਣੀ ਹੁਣ? ਜਗ੍ਹਾ ਹੈਗੀ ਆ, ਮੈਂ ਤਾਂ ਖਾਣੀ ਨਹੀਂ ਹੈਗੀ। ਚਲੋ ਫਿਰ ਮਹਿੰਦੀ ਵੀ ਉੱਤਰ ਗਈ ਸਾਰੀ। ਲਓ ਵੀ ਪਾਣੀ ਤੋਂ ਬਿਨਾਂ ਕਿੰਨੀਆਂ ਮੁਸ਼ਕਲਾਂ ਆਉਂਦੀਆਂ ਦਿਖਾਈਏ। ਦੇਖ ਚਾਨੋ ਜੇ ਹੈ ਕੌਣ।
ਯਾਰ ਆਹ ਗੱਲ ਮਾੜੀ ਆ।
ਆਹ ਵਾਲੀ ਟੈਂਕੀ ਨਾਲ ਸਾਰਨ ਲੱਗੇ ਹੋਏ ਆ ਅਸੀਂ ਕੱਲ ਦੇ ਭਾਈ। ਇਹਦੇ ਵਿੱਚ ਪਾਣੀ ਹੈ।
ਮੈਂ ਕਿਹਾ ਸਾਰਿਆਂ ਦੇ ਬਣਾਇਓ ਜਿਹਦੇ ਜਿਹਦੇ ਭਾਂਡੇ ਧੋ।
ਆ ਇੰਦਰਜੀਤ ਵੀ ਲੈ ਕੇ ਆਉਂਦਾ ਆਪਦੇ, ਇਹ ਵੀ ਧੋਊਗਾ ਆਪਦੇ। ਚੱਲ ਵੀ ਚੱਲ, ਧੋਵੋ ਆਪਦੇ ਭਾਂਡੇ ਜਾ ਕੇ। ਸਾਬਣ ਇੱਥੇ ਪਿਆ ਰਹਿਣ ਦੇ, ਧੋਊ ਇਹ ਆਪਦੇ ਆ ਕੇ। ਆ ਮੇਰੀ ਵੀ ਇੱਕ ਕੌਲੀ ਲੈ ਜੀ, ਮੈਂ ਤਾਂ ਖਿਚੜੀ ਉਹ ਖਾਧੀ ਆ। ਠੀਕ ਆ।
ਲਓ ਵੀ, ਸਵੇਰ ਦੇ ਲੱਗੇ ਲਗਾਏ ਸ਼ਾਮ ਹੋ ਗਈ, ਹਜੇ ਤੱਕ ਪਾਣੀ ਦਾ ਕੋਈ ਅਤਾ ਪਤਾ ਨਹੀਂ। ਕਹਿੰਦੇ ਮੋਟਰ ਸੀਗੀ ਜਿਹੜੀ ਇੱਥੇ ਆ ਗਈ ਸੀ, ਉੱਥੋਂ ਸ਼ੋਰੂਮ ਦੀ ਆਪਣੇ ਦੀ ਐਂਟਰੀ ਆ, ਇੱਥੇ ਸਾਡਾ ਬੋਰ ਆ ਗਿਆ। ਤੇ ਬਾਕੀ ਪਿੱਛੇ ਦੇਖਦੇ ਆ ਕੀ ਬਣਦਾ ਹੁਣ। ਲਓ ਜੀ, ਟਾਈਮ ਹੋ ਗਿਆ 10:45 ਦਾ ਤੇ ਪਾਣੀ ਦੀ ਸਮੱਸਿਆ ਤਾਂ thank God ਕਿ ਅੱਜ ਆਪਣੀ ਸੋਲਵ ਹੋ ਗਈ, ਪਰ ਹੋਈ ਬਹੁਤ ਲੇਟ। ਸ਼ਾਮ ਦੇ ਟਾਈਮ ਹੀ ਆਇਆ ਪਾਣੀ, ਪਰ ਹਜੇ ਵੀ ਥੋੜ੍ਹੀ ਥੋੜ੍ਹੀ ਪ੍ਰੋਬਲਮ ਆ ਰਹੀ ਆ। ਫੇਰ ਇੰਦਰਜੀਤ ਤੇ ਡੈਡੀ ਚੈੱਕ ਕਰ ਰਹੇ ਨੇ ਕਿ ਕੀ ਪ੍ਰੋਬਲਮ ਆ ਰਹੀ ਆ। ਔਰ ਬਾਕੀ ਫੇਰ ਇੱਕ ਵਾਰ ਕੱਲ੍ਹ ਸਾਰੀ ਚੈਕਿੰਗ ਹੋਊ, ਸੈਂਟਰੀ ਵਾਲੇ ਲੱਗਣਗੇ, ਬਿਜਲੀ ਵਾਲਾ ਲੱਗੇਗਾ ਸਾਰਾ, ਕਿਉਂਕਿ ਪਤਾ ਨਹੀਂ ਕੀ ਪ੍ਰੋਬਲਮ ਆਈ। ਅੱਜ ਬਿਜਲੀ ਦੀ ਵੀ ਸਾਰੀ ਉਥਲ ਪੁਥਲ ਜੀ ਕੀਤੀ ਆ ਕਨੈਕਸ਼ਨ ਵਗੈਰਾ ਦੀ, ਤੇ ਹੁਣ ਗੀਜ਼ਰ ਨਹੀਂ ਚੱਲ ਰਹੇ ਸਾਡੇ ਰੂਮ ਦਾ, ਸਾਡੇ ਰੂਮ ਦਾ ਨਹੀਂ ਚੱਲ ਰਿਹਾ, ਉੱਧਰ ਚੱਲ ਰਿਹਾ। ਤੇ ਸੋ ਬਹੁਤ ਔਖਾ ਵੀ, ਜਦੋਂ ਚਾਹੇ ਪਾਣੀ ਹੋਵੇ ਚਾਹੇ ਬਿਜਲੀ ਹੋਵੇ, ਜਦੋਂ ਮਤਲਬ ਆਪਾਂ ਨੂੰ ਮਿਲਦੇ ਨਹੀਂ ਹੈਗੇ, ਉਦੋਂ ਹੀ ਜ਼ਿਆਦਾ ਇੰਪੋਰਟੈਂਸ ਆ ਜਿਹੜੀ ਉਹ ਪਤਾ ਲੱਗਦੀ ਆ। ਤੇ ਸਾਨੂੰ ਤਾਂ ਪਾਣੀ ਦੀ ਬਹੁਤ ਕਦਰ ਪਤਾ ਲੱਗ ਗਈ। ਜੋਬਨ ਵੀ ਅੱਜ ਕਹਿ ਰਿਹਾ ਤੇ ਕਹਿੰਦਾ ਹੁਣ ਪਤਾ ਲੱਗਿਆ ਪਾਣੀ ਦੀ ਕੀਮਤ ਕੀ ਹੁੰਦੀ ਆ, ਕਿਉਂਕਿ ਸਭ ਤੋਂ ਜ਼ਿਆਦਾ ਵੇਸਟ ਜੋਬਨ ਹੀ ਕਰਦਾ। ਮੈਂ ਕਿਹਾ ਤੈਨੂੰ ਪਤਾ ਹੋਣਾ ਚਾਹੀਦਾ ਕੀ ਕੀਮਤ ਹੁੰਦੀ ਆ। ਬਹੁਤ ਔਖੇ ਕੱਢਿਆ ਸੀ ਆ 2 ਦਿਨ, ਤੇ ਚਲੋ thank God ਕਿ ਸੋਲਵ ਹੋ ਗਿਆ ਕੰਮ ਆਪਣਾ। ਸੋ ਚਲੋ ਜੀ, ਅੱਜ ਦੀ ਵੀਡੀਓ ਦੀ ਆਪਾਂ ਇੱਥੇ ਹੀ ਐਂਡਿੰਗ ਕਰਦੇ ਹਾਂ ਤੇ ਕੱਲ ਇੱਕ ਨਵੀਂ ਵੀਡੀਓ ਲੈ ਕੇ ਆਵਾਂਗੇ। ਮਿਲਦੇ ਆ ਫਿਰ ਕੱਲ ਦੇ ਬਲੌਗ ਦੇ ਵਿੱਚ। Thank you.